ਲੋਕ ਹਿੱਤ, ਲੋਕਾਂ ਦੀ ਆਵਾਜ਼।
ਸੋ ਅੱਜ ਬੜਾ ਦੁੱਖ ਲੱਗਾ ਉਸ ਵੇਲੇ ਜਦੋਂ ਪਤਾ ਲੱਗਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਚੀਫ ਖਾਲਸਾ ਦੀਵਾਨ ਆਸਲ ਉਤਾੜ ਦਾ ਸਟਾਫ ਜੋ ਅਨੰਦਪੁਰ ਸਾਹਿਬ ਵਿਖੇ ਹੋ ਰਹੀ ਚੀਫ ਖਾਲਸਾ ਦੀਵਾਨ ਦੀ 3 ਦਿਨਾਂ ਕਾਨਫਰੰਸ ਤੇ ਜਾ ਰਿਹਾ ਸੀ ਔਰ ਜਲੰਧਰ ਲੰਘ ਕੇ ਉਹਨਾਂ ਦਾ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਕਾਫੀ ਸਟਾਫ ਦੇ ਜਿਹੜੇ ਮੈਂਬਰ ਸੀ ਉਹਨਾਂ ਦੇ ਸੱਟਾਂ ਲੱਗੀਆਂ, ਟੀਚਰਾਂ ਦੇ ਸੱਟਾਂ ਲੱਗੀਆਂ ਨੇ। ਔਰ ਉਸ ਵੇਲੇ ਸੜਕ ਸੁਰੱਖਿਆ ਫੋਰਸ ਨੇ ਆਣ ਕੇ ਉਹਨਾਂ ਨੂੰ ਬਚਾਇਆ, ਮਦਦ ਕੀਤੀ ਹੈ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਇਸ ਉਪਰਾਲੇ ਸਦਕਾ ਉਸੇ ਵੇਲੇ ਇਹਨਾਂ ਨੂੰ ਜਿਹੜੇ ਨੇੜੇ ਦੇ ਹਸਪੀਟਲ ਵਿੱਚ ਲਿਜਾਇਆ ਗਿਆ। ਔਰ ਬੜੀ ਦੁੱਖ ਦੀ ਘਟਨਾ ਸੀ, ਪਰਮਾਤਮਾ ਨੇ ਹੱਥ ਦੇ ਕੇ ਰੱਖਿਆ ਕਿ ਕਿਸੇ ਤਰ੍ਹਾਂ ਦੀ ਜਾਨੀ ਜਿਹੜੀ ਨੁਕਸਾਨ ਹੈ ਉਹ ਨਹੀਂ ਹੋਇਆ। ਪਰਮਾਤਮਾ ਨੇ ਬੜਾ ਸ਼ੁਕਰ ਦਾਤੇ ਦਾ ਉਹਨਾਂ ਨੂੰ ਬਚਾਅ ਕੀਤਾ। ਅਰਦਾਸ ਕਰਦੇ ਹਾਂ ਕਿ ਸਾਰਾ ਸਟਾਫ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀਆਂ ਮਾਣੇ। ਸੋ ਬੜੀ ਅਫਸੋਸ ਦੀ ਗੱਲ ਹੈ ਕਿ ਏਡਾ ਵੱਡਾ ਭਿਆਨਕ ਹਾਦਸਾ ਹੋਇਆ, ਪਰ ਬਚਾਅ ਕੀਤਾ ਪਰਮਾਤਮਾ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਾਨ ਦਾ ਜਿਹੜਾ ਨੁਕਸਾਨ ਹੈ। ਜਿਸ ਤਰ੍ਹਾਂ ਬੱਸ ਪਲਟ ਗਈ ਸੀ, ਦੂਸਰੀ ਬੱਸ ਵੀ ਵਿੱਚ ਵੱਜੀ ਆਣ ਕੇ, ਸੋ ਦੋਵਾਂ ਬੱਸਾਂ ਦਾ ਆਪਸ 'ਚ ਜਿਹੜਾ ਐਕਸੀਡੈਂਟ ਭਿਆਨਕ ਹੋਇਆ। ਇਸ ਤੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਕਿ ਪਰਮਾਤਮਾ ਸਾਰੇ ਸਟਾਫ ਨੂੰ ਆਪੋ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਨਾਲ ਬਖਸ਼ੇ। ਧੰਨਵਾਦ ਜੀ।
ਵੀਰੇ, ਕੱਢ ਦਿਓ ਬੈਗ ਥੋੜੀ, ਮੈਂ ਕੱਢਾਂ। ਹਾਂਜੀ, ਇੱਥੇ।
ਆ ਵੀ ਅੰਕਲ, ਆ ਵੀ, ਆ ਵੀ ਵੀਰ ਜੀ। ਕਵੀ ਅਜਮੰਤ ਜਾ
ਆ ਵੀ ਕਹਿੰਦੀ ਆ। ਪਾਣੀ ਪੀਣਾ ਈ?
ਮੈਂ ਘਰੇ ਸੈਂਡ ਕਰਾਂ ਵੀਡੀਓ।
ਕੌਣ? ਮੈਂ ਵੀ ਘਰੇ ਫੋਨ ਕਰਦੀ।
ਮੈਨੂੰ ਕਹਿ।